ਇਸ ਰਾਜ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ 7 ਤਰਨਤਨ ਦੇ ਵਿੱਚ ਸਰ ਮਨਜੋਗ ਸੀਐਮ ਸਾਹਿਬ ਪੰਜਾਬ ਤੇ ਮਨਜੋਗ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨ ਤੇ ਆਪਰੇਸ਼ਨ ਪ੍ਰਹਾਰ ਵਾਰ ਅਗੇਂਸਟ ਗੈਂਗਸਟਰਸ ਚਲਾਇਆ ਗਿਆ ਹੈਗਾ ਜਿਹਦੇ ਵਿੱਚ ਕੱਲ ਤੜਕੇ ਤੋਂ ਹੀ ਮਤਲਬ ਸਵੇਰ ਤੋਂ ਹੀ ਜਿਹੜਾ ਹੈਗਾ ਤਰਨਤਨ ਪੁਲਿਸ ਵੱਲੋਂ 13:30 ਤੋਂ ਜ਼ਿਆਦਾ ਮੁਲਾਜ਼ਮਾਂ ਦੇ ਨਾਲ ਲਗਭਗ 250 ਰੇਡਿੰਗ ਟੀਮਸ ਬਣਾ ਕੇ ਤੇ ਰੇਡਸ ਕੀਤੀਆਂ ਜਾ ਰਹੀਆਂ ਹਨ ਜਿਹੜੇ ਹਾਰਡ ਕੋਰ ਕ੍ਰਾਈਮਨਲਸ ਹੈਗੇ ਜਿਹੜੇ ਗੈਂਗਸਟਰਸ ਤੇ ਗੈਂਗਸਟਰਸ ਦੇ ਐਸੋਸੀਏਟ 엘ਿਮੈਂਟਸ ਹੈਗੇ ਜਿਹੜੇ ਮਿਸਕਰੀਐਂਟ ਹੈਗੇ ਆਰਮਸ ਐਮੂਨੇਸ਼ਨ ਦੀ ਸਮਗਲਿੰਗ ਚ ਇਨਵੋਲਡ ਹੈਗੇ ਡਰੱਗਸ ਦੀ ਸਮਗਲਿੰਗ ਚ ਇਨਵੋਲਡ ਹੈਗੇ ਤੇ ਨਾਲ ਗੈਂਗਸਟਰ ਨਾਲ ਲਿੰਕਡ ਹੈਗੇ ਜਿਹੜੇ ਫਾਈਨਾਂਸਿੰਗ ਕਰਦੇ ਉਹਨਾਂ ਨੂੰ ਉਹਨਾਂ ਦਾ ਟਰਾਂਸਪੋਰਟੇਸ਼ਨ ਕਰਦੇ ਉਹ ਸਾਰਿਆਂ ਨੂੰ ਜਿਹੜਾ ਹੈਗਾ ਟਾਰਗੇਟ ਕਰਕੇ ਲਿਸਟਿੰਗ ਕਰਕੇ ਉਹਨਾਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਹਨ ਜਿਹਦੇ ਵਿੱਚ ਅਸੀਂ ਹੁਣ ਤੱਕ ਕੱਲ ਸਵੇਰ ਤੋਂ ਲੈ ਕੇ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਤੱਕ 150 ਤੋਂ ਜ਼ਿਆਦਾ ਬੰਦੇ ਅਸੀਂ ਰਾਉਂਡ ਅਪ ਕਰ ਚੁੱਕੇ ਹਾਂ ਗ੍ਰਿਫਤਾਰ ਕਰ ਚੁੱਕੇ ਹਾਂ ਜਿਹਦੇ ਵਿੱਚ ਲਗਭਗ 116 ਬੰਦਿਆਂ ਦੀ ਗ੍ਰਿਫਤਾਰੀ ਪੈ ਚੁੱਕੀ ਹੈਗੀ ਤੇ ਬਾਕੀ ਲੋਕਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਹੈਗਾ ਤੇ ਉਹਨਾਂ ਤੇ ਲੀਗਲ ਐਕਸ਼ਨ ਅਕੋਰਡਿੰਗਲੀ ਲਿਤਾ ਜਾ ਰਿਹਾ ਹੈਗਾ ਇਹਦੇ ਵਿੱਚ ਗੈਂਗਸਟਰਸ ਦੇ ਬਹੁਤ ਸਾਰੇ ਐਸੋਸੀਏਟਸ ਹੈਗੇ ਇਸ ਤੋਂ ਇਲਾਵਾ ਹੈਬਿਚੁਅਲ ਕ੍ਰਾਈਮਨਲਸ ਹੈਗੇ ਜਿਹੜੇ ਮਲਟੀਪਲ ਸੀਰੀਅਸ ਕ੍ਰਾਈਮਸ ਇਨਵੋਲਡ ਹੈਗੇ ਜਿਨ੍ਹਾਂ ਤੋਂ ਕੁਝ ਰਿਕਵਰੀਆਂ ਹੋਈਆਂ ਹੈਗੀਆਂ ਤੇ ਉਸ ਤੋਂ ਇਲਾਵਾ ਡਰੱਗਸ ਸਮਗਲਰਸ ਹੈਗੇ ਜਿਨ੍ਹਾਂ ਤੇ ਲਿੰਕਸ ਹੈਗੇ ਵਕਫ ਵਕਫ ਗੈਂਗਸਟਰਸ ਦੇ ਐਸੋਸੀਏਟਸ ਦੇ ਨਾਲ ਤੇ ਇਹਦੇ ਵਿੱਚ ਚੰਗੀ ਕਾਮਯਾਬੀ ਤਾਂ ਤਨਤਨ ਪੁਲਿਸ ਨੂੰ ਹੁਣ ਤੱਕ ਮਿਲੀ ਹੈਗੀ ਜਿਹਦੇ ਵਿੱਚ ਸਾਡੇ ਕੋਲ ਜ਼ਿਲ੍ਹੇ ਦੀ ਫੋਰਸ ਜਿਹਦੇ ਵਿੱਚ 800 ਤੋਂ ਜ਼ਿਆਦਾ ਮੁਲਾਜ਼ਮ ਨਾਲ ਹੀ ਜਿਹੜੀ ਸਾਨੂੰ ਐਡੀਸ਼ਨਲ ਫੋਰਸ ਮਿਲੀ ਹੈਗੀ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਅਸੀਂ 350 250 ਟੀਮਸ ਬਣਾਈ ਹੈਗੀਆਂ ਤੇ ਜਿਹਦੇ ਵਿੱਚ 1350 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਇਨਵੋਲ ਕੀਤੇ ਹੈਗੇ ਹੁਣ ਤੱਕ 750 ਤੋਂ ਜ਼ਿਆਦਾ ਰੇਡਸ ਹੋ ਚੁੱਕੀਆਂ ਹਨ ਲਗਭਗ 250 ਰੇਡਸ ਹੁਣ ਹੋਰ ਔਨ ਦਾ ਵੇ ਹੈਗੀ ਜਿਹੜਾ ਇਨ ਪ੍ਰੋਸੈਸ ਹੈਗੀਆਂ ਤੇ ਆਹ ਪ੍ਰੋਸੈਸ ਚਾਲੂ ਰਹੇਗਾ ਇਹਦੇ ਵਿੱਚ ਸਿਮਿਲਰਲੀ ਅਗਲੇ ਆਉਣ ਵਾਲੇ ਦਿਨਾਂ ਚ ਵੀ ਰੇਡ ਹੁੰਦੀਆਂ ਰਹਿਣਗੀਆਂ ਸਾਡਾ ਮਕਸਦ ਜਿਹੜਾ ਹੈਗਾ ਉਹ ਕ੍ਰਾਈਮ ਤੇ ਕ੍ਰਿਮੀਨਲ ਖਾਸ ਤੌਰ ਤੇ ਗੈਂਗਸਟਰ ਕ੍ਰਾਈਮ ਨੂੰ ਤੇ ਉਹਦੇ ਸਿੰਡੀਕੇਟ ਨੂੰ ਬ੍ਰੇਕ ਕਰਨਾ ਤੇ ਉਹਨੂੰ ਟ੍ਰੇਸ ਕਰਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਖਤ ਤੋਂ ਸਖਤ ਸਜ਼ਾ ਦਿਲਵਾਉਣਾ ਆ ਸਾਡਾ ਮਕਸਦ ਹੈਗਾ ਐਟ ਦੀ ਸੇਮ ਟਾਈਮ ਉਹਨਾਂ ਦੀ ਫਾਈਨਾਂਸਿੰਗ ਉਹਨਾਂ ਦੇ ਐਸੋਸੀਏਟ ਉਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਨਸ ਤੋਂ ਨਾਬੂਤ ਕਰਨਾ ਸਾਡਾ ਮਕਸਦ ਹੈਗਾ ਇਹਦੇ ਵਿੱਚ ਤਰਨਤਨ ਪੁਲਿਸ ਦੀ ਸਾਰੀਆਂ ਹੀ ਟੀਮਾਂ ਬੜੇ ਕਮਿਟਮੈਂਟ ਦੇ ਨਾਲ ਕੰਮ ਕਰ ਰਹੀ ਹੈ ਲੋਕਾਂ ਤੋਂ ਰਿਕੁਐਸਟ ਹੈਗੀ ਕਿ ਉਹ ਵੀ ਸਾਨੂੰ ਜੇਕਰ ਉਹਨਾਂ ਕੋਲ ਇਨਪੁਟਸ ਹੈਗੀਆਂ ਸਾਡੇ ਨਾਲ ਜ਼ਰੂਰ ਸਾਂਝਾ ਕਰਨ ਸੋ ਦੈਟ ਆਪਣਾ ਆਪਰੇਸ਼ਨ ਹੋਰ ਇਫੈਕਟਿਵ ਹੋ ਸਕੇ ਥੈਂਕ ਯੂ